ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel nadar_boutique ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਔਰ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ। ਔਰ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਹਾਲੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ। ਔਰ ਅੱਜ ਆਪਾਂ ਆਏ ਹਾਂ ਤੁਹਾਡੇ ਨਵੇਂ ਬਲੌਗ ਦੇ ਨਾਲ, ਬਹੁਤ ਸੋਹਣੇ ਸੂਟਾਂ ਦੇ ਨਾਲ, ਬਹੁਤ ਸੋਹਣੀ ਵੀਡੀਓ। ਸਾਰੇ ਜਣੇ ਵੀਡੀਓ ਨੂੰ ਪੂਰਾ ਦੇਖਿਓ ਐਂਡ ਤੱਕ, ਸਕਿਪ ਨਾ ਕਰਿਓ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਚਲੋ ਜੀ, ਬਲੌਗ ਦੀ ਸਟਾਰਟਿੰਗ ਕਰਦੇ ਹਾਂ, ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਆਪਾਂ ਤੇ ਪੂਰੀ ਡਿਟੇਲ ਜਾਣਕਾਰੀ ਦਿੰਦੇ ਹਾਂ ਆਪਾਂ ਤੁਹਾਨੂੰ ਸੂਟਾਂ ਦੇ ਬਾਰੇ। ਆਪਾਂ ਸੂਟਾਂ ਦੀ ਆਨਲਾਈਨ ਬੁਕਿੰਗ ਕਰਦੇ ਹਾਂ, ਸੋ ਜਿਨ੍ਹਾਂ ਨੇ ਵੀ ਆਪਣੇ ਆਰਡਰ ਪਲੇਸ ਕਰਨੇ ਹੁੰਦੇ ਆ, WhatsApp 'ਤੇ ਜਾ ਕੇ ਆਪਾਂ ਨੂੰ DM ਕਰ ਸਕਦਾ ਔਰ Instagram 'ਤੇ ਵੀ ਤੁਸੀਂ DM ਕਰ ਸਕਦੇ ਹੋ। ਠੀਕ ਹੈ ਜੀ, ਫਸਟ ਸੂਟ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਆ ਤੇ ਆਪਾਂ ਦੁਪੱਟੇ ਦੇ ਨਾਲ ਇਹ ਵਾਲੇ ਸੂਟ ਲੈ ਕੇ ਆਏ ਹਾਂ। ਜਿਹੜਾ ਨਵਾਂ ਫੈਬਰਿਕ ਆਪਣੇ ਕੋਲ ਲਾਂਚ ਹੋਇਆ, ਕਲੱਬ ਕਾਟਨ ਹੈ, ਜਿਹੜੀ ਕਲੱਬ ਲੀਲਨ ਕਾਟਨ ਹੈ। ਠੀਕ ਹੈ, ਇਸ ਦੇ ਵਿੱਚ ਆਪਣੇ ਕੋਲ 3 ਤੋਂ 4 ਸ਼ੇਡ ਨੇ, 2 ਤੋਂ 3 ਸ਼ੇਡ ਨੇ। ਸੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ, ਤੁਸੀਂ ਆਪਣੇ ਤੋਂ ਬਾਏ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp 'ਤੇ ਜਾਂ Instagram 'ਤੇ DM ਕਰਨਾ ਤੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰਨਾ। ਕਿਤੇ ਵੀ ਬੈਠੇ ਤੁਸੀਂ ਆਪਣਾ ਸੂਟ ਮੰਗਵਾ ਸਕਦੇ ਹੋ। ਠੀਕ ਹੈ, ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾ ਸਕਦੇ ਹੋ ਔਰ ਵਿਦ ਸਟਿਚਿੰਗ ਔਰ ਵਿਦਆਊਟ ਸਟਿਚਿੰਗ ਵੀ ਬਾਏ ਕਰ ਸਕਦੇ ਹੋ। ਲਾਸਟ ਇੱਕ ਇਹ ਵਾਲਾ ਕਲਰ ਹੈ ਜੀ ਆਪਣੇ ਕੋਲ, ਬਹੁਤ ਸੋਹਣੀ ਕਾਟਨ ਹੈ, ਕਲੱਬ ਕਾਟਨ ਨਿਊ ਫੈਬਰਿਕ ਜਿਹੜਾ ਲਾਂਚ ਹੋਇਆ ਆਪਣੇ ਕੋਲ। ਇਹ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਪਲੇਨ ਬਾਟਮ ਰਹੂਗੀ ਤੇ ਪ੍ਰਿੰਟਡ ਸ਼ਰਟ ਰਹੂਗੀ। ਉਸ ਤੋਂ ਬਾਅਦ ਆਪਾਂ ਤੁਹਾਡੇ ਲਈ ਅੱਜ ਆਫਰ ਦੇ ਵਿੱਚ ਹੈਂਡ ਵਰਕ ਦੇ ਸੂਟ ਲੈ ਕੇ ਆਏ ਹਾਂ। ਤੁਸੀਂ ਚੈੱਕ ਕਰ ਸਕਦੇ ਹੋ, ਸ਼ਿਮਰ ਫੈਬਰਿਕ ਰਹੂਗਾ ਇਹਨਾਂ ਦਾ। ਤੁਸੀਂ ਨੈਕ ਦਾ ਵਰਕ ਦੇਖ ਸਕਦੇ ਹੋ, ਸੈਂਟਰ ਪੈਨਲ ਬਣੇ ਹੋਏ, ਘੇਰਾ ਬਣਿਆ ਹੋਇਆ ਤੇ ਹਲਕਾ ਫੁਲਕਾ ਜਿਹਾ ਬਾਟਮ ਤੇ ਵਰਕ ਹੈ ਤੇ ਔਰਗੈਂਜ਼ਾ ਦਾ ਤੁਹਾਨੂੰ ਗੋਟਾ ਪੱਤੀ ਤੇ ਫੋਰ ਸਾਈਡ ਲੇਸ ਦੇ ਨਾਲ ਤੁਹਾਨੂੰ ਦੁਪੱਟਾ ਮਿਲੂਗਾ। ਇਸ ਦੀਆਂ ਬਾਜੂ ਤੇ ਵਰਕ ਆਊਗਾ ਬਹੁਤ ਸੋਹਣਾ, ਜਿੱਦਾਂ ਟ੍ਰੈਂਡਿੰਗ ਦੇ ਵਿੱਚ ਇਹ ਵਾਲਾ ਕੱਟ ਵਾਲਾ ਡਿਜ਼ਾਈਨ ਆ ਜਿਹੜਾ ਅੱਜ ਕੱਲ੍ਹ ਚੱਲ ਰਿਹਾ, ਉੱਦਾਂ ਦੀ ਆਪਾਂ ਬਾਜੂ ਇਸ ਦੀਆਂ ਰੈਡੀ ਕਰਵਾਈਆਂ ਨੇ। ਇਹ ਆਪਣੇ ਕੋਲ ਸਿੰਗਲ ਸਿੰਗਲ ਸੂਟ ਹੀ ਨੇ, ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਜਲਦੀ ਜਾ ਕੇ ਆਰਡਰ ਪਲੇਸ ਕਰ ਸਕਦਾ ਆਪਣਾ। ਇੱਕ ਆਪਣੇ ਕੋਲ ਇਹ ਵਾਲਾ ਡਿਜ਼ਾਈਨ ਅਵੇਲੇਬਲ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰ ਵੀ ਨੈਕ ਬਣਿਆ ਹੋਇਆ ਤੇ ਫੁੱਲ ਹੈਵੀ ਫਰੰਟ ਬਣਿਆ ਹੋਇਆ ਇਸਦਾ। ਉਸ ਤੋਂ ਬਾਅਦ ਇਸ ਦੀਆਂ ਬਾਜੂ ਤੇ ਵਰਕ ਹੈ ਤੇ ਥੋੜ੍ਹਾ ਥੋੜ੍ਹਾ ਬਾਟਮ ਤੇ ਸੇਮ ਉੱਦਾਂ ਹੀ ਵਰਕ ਹੈ ਜਿੱਦਾਂ ਆਪਾਂ ਇਹਦੇ ਬਾਜੂ ਦੇ ਉੱਪਰ ਕੀਤਾ ਹੈ। ਠੀਕ ਹੈ ਜੀ, ਬਹੁਤ ਸੋਹਣੇ ਕਲਰ ਨੇ, ਸਾਰੇ ਸਿੰਗਲ ਸੋਲੋ ਸੂਟ ਰਹਿਣ ਵਾਲੇ ਨੇ। ਸੋ ਜਿਨ੍ਹਾਂ ਨੇ ਵੀ ਆਪਣਾ ਆਰਡਰ ਪਲੇਸ ਕਰਨਾ, ਜਲਦੀ ਜਾ ਕੇ ਆਪਾਂ ਨੂੰ DM ਕਰ ਸਕਦਾ। ਨੈਕਸਟ ਆਪਣੇ ਕੋਲ ਬਲੈਕ ਕਲਰ ਦੇ ਵਿੱਚ ਹੈਗਾ ਇਹ ਵਾਲਾ ਸੂਟ, ਤੁਸੀਂ ਨੈਕ ਚੈੱਕ ਕਰ ਸਕਦੇ ਹੋ ਇਸਦਾ। ਫਰੰਟ ਸਾਰਿਆਂ ਦੇ ਫੁੱਲ ਹੈਵੀ ਰਹਿਣਗੇ, ਤੁਸੀਂ ਕੋਈ ਵੀ ਸੂਟ ਬਾਏ ਕਰ ਲਓ, ਜਿੰਨੇ ਵੀ ਮੈਂ ਤੁਹਾਨੂੰ ਸੂਟ ਵੀਡੀਓ ਦੇ ਵਿੱਚ ਦਿਖਾਉਂਗੀ। ਨੈਕਸਟ ਆਰਟੀਕਲ ਆਪਣੇ ਕੋਲ ਇਹ ਵਾਲਾ ਜੀ, ਵੀ ਨੈਕ ਬਣਿਆ ਹੋਇਆ। ਉਸ ਤੋਂ ਬਾਅਦ ਦੋ ਫਲਾਰ ਬਣੇ ਹੋਏ ਨੇ, ਪ੍ਰੋਪਰ ਸੈਂਟਰ ਪੈਨਲ ਬਣੇ ਹੋਏ ਨੇ। ਲੈਂਥ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਤੁਸੀਂ ਲੇਸ ਵਗੈਰਾ ਲਗਾ ਕੇ ਆਪਣੀ ਜਿਹੜੀ ਲੈਂਥ ਹੈ ਕਿੰਨੀ ਮਰਜ਼ੀ ਕ੍ਰੀਏਟ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਇਹ ਵਾਲਾ ਆਰਟੀਕਲ ਹੈ, ਵੀ ਨੈਕ ਦੇ ਨਾਲ ਹੈ, ਇਹਦੇ ਵੀ ਸੈਂਟਰ ਪੈਨਲ ਬਣੇ ਹੋਏ ਨੇ। ਤੁਸੀਂ ਉਹਦਾ ਕੰਟਰਾਸਟ ਵਾਈਜ਼ ਜਿਹੜਾ ਦੁਪੱਟਾ ਆਪਾਂ ਇਸ ਨਾਲ ਟਾਈ ਅਪ ਕੀਤਾ, ਤੁਸੀਂ ਚੈੱਕ ਕਰੋ ਕਿ ਕਿੰਨਾ ਸੋਹਣਾ ਕੰਬੀਨੇਸ਼ਨ ਆ।
ਤੁਸੀਂ ਬਾਜੂ ਚੈੱਕ ਕਰ ਸਕਦੇ ਹੋ, ਇਸ ਦੀਆਂ ਬਾਜੂ ਤੇ ਵਰਕ ਹੈ ਤੇ ਆਪਾਂ ਇਹਦੇ ਨਾਲ ਬਨਾਰਸੀ ਦੁਪੱਟਾ ਰੱਖਿਆ ਬੰਦਨੀ ਵਾਲਾ ਤੇ ਫੋਰ ਸਾਈਡ ਤੁਹਾਨੂੰ ਲੇਸ ਮਿਲੂਗੀ। ਸੋ ਜਿਨ੍ਹਾਂ ਨੇ ਸਿੰਗਲ ਸਿੰਗਲ ਸੂਟ ਹੀ ਨੇ, ਸੋ ਜਿਨ੍ਹਾਂ ਨੇ ਇਹ ਵਾਲਾ ਸੂਟ ਬਾਏ ਕਰਨਾ, ਸਕਰੀਨਸ਼ਾਟ ਲੈ ਕੇ ਤੁਸੀਂ ਡੀਐਮ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਇਹ ਵਾਲਾ ਜੀ, ਪੈਚ ਦੇ ਨਾਲ ਵੀ ਨੈਕ ਬਣਿਆ ਹੋਇਆ, ਜਿਹੜਾ ਘੇਰਾ ਬਣਿਆ ਹੋਇਆ। ਉਸ ਤੋਂ ਬਾਅਦ ਆਪਣੀ ਜਿਹੜੀ ਬਾਟਮ ਹੈ, ਉਸ ਤੇ ਵਰਕ ਹੋਇਆ ਹੋਇਆ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਦੁਪੱਟਾ ਇਸ ਦੇ ਨਾਲ ਜਿਹੜਾ ਆਪਾਂ ਅਟੈਚ ਕੀਤਾ, ਟਾਈ ਅਪ ਕੀਤਾ। ਉਸ ਤੋਂ ਬਾਅਦ ਤੁਸੀਂ ਇਹ ਵਾਲਾ ਸੂਟ ਚੈੱਕ ਕਰ ਸਕਦੇ ਹੋ, ਸ਼ਿਮਰ ਦੇ ਵਿੱਚ ਇਹ ਵਾਲਾ ਸੂਟ ਵੀ। ਫਰੰਟ ਜਿਹੜਾ ਪੂਰਾ ਹੈਵੀ ਬਣਿਆ ਹੋਇਆ, ਬਹੁਤ ਸੋਹਣਾ ਫਰੰਟ ਹੈ ਜਿਹੜਾ, ਡਿਜ਼ਾਈਨਿੰਗ ਜਿਹੜੀ ਬਹੁਤ ਸੋਹਣੀ ਹੈ, ਡਿਫਰੈਂਟ ਜਿਹੀ ਡਿਜ਼ਾਈਨਿੰਗ ਹੈ ਸਾਰਿਆਂ ਦੇ ਇਸ ਦੀ। ਇਹ ਇਸ ਦਾ ਦੁਪੱਟਾ ਆ ਗਿਆ। ਤੁਹਾਨੂੰ ਦੁਪੱਟੇ ਤੇ ਪਰਲ ਦੇ ਨਾਲ, ਦਬਕੇ ਦੇ ਨਾਲ ਕੱਟ ਵਰਕ ਮਿਲੂਗਾ ਔਰ ਬਾਜੂ ਦੇ ਉੱਪਰ ਤੁਹਾਨੂੰ ਇੱਕ ਐਮਬ੍ਰੋਇਡਰੀ ਤੇ ਇੱਕ ਬੁੱਟੀ ਮਿਲੂਗੀ, ਜਿਸ ਦੇ ਨਾਲ ਬਾਜੂ ਨੂੰ ਡਿਜ਼ਾਈਨ ਕੀਤਾ ਹੋਇਆ। ਸੋ ਜਲਦੀ ਜਾ ਕੇ ਤੁਸੀਂ ਆਪਣੇ ਡੀਐਮ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਇੱਕ ਇਹ ਵਾਲਾ ਆਰਟੀਕਲ ਹੈ, ਜਿਸ ਦੇ ਘੇਰੇ ਦੇ ਉੱਪਰ ਆਪਾਂ ਕੱਟ ਵਾਲਾ ਜਿਹੜਾ ਤੇ ਜਾਲ ਵਾਲਾ ਵਰਕ ਕੀਤਾ ਹੋਇਆ। ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰ ਵੀ ਨੈਕ ਬਣਿਆ ਹੋਇਆ, ਡਿਜ਼ਾਈਨ ਬਹੁਤ ਸੋਹਣਾ ਤੇ ਕਲਰ ਵੀ ਬਹੁਤ ਸੋਹਣਾ। ਬਾਜੂ ਤੇ ਵਰਕ ਹੋਇਆ ਹੋਇਆ ਤੇ ਬਾਟਮ ਤੇ ਵਰਕ ਹੋਇਆ ਹੋਇਆ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਵੀ ਬਹੁਤ ਸੋਹਣਾ। ਇਹ ਇਸ ਦੀਆਂ ਬਾਜੂ ਰਹਿਣਗੀਆਂ। ਬਹੁਤ ਸੋਹਣਾ ਵਰਕ ਹੈ ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਆਪਾਂ ਅੱਜ ਇਹ ਵਾਲੇ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਤੇ ਬਹੁਤ ਸੋਹਣੇ ਕਲਰ ਨੇ, ਕਲਰ ਵੀ ਸੋਲੋ ਨੇ। ਸੋ ਜਿਨ੍ਹਾਂ ਨੇ ਵੀ ਆਪਣੇ ਆਰਡਰ ਪਲੇਸ ਕਰਨੇ ਨੇ, ਜਲਦੀ ਜਾ ਕੇ ਆਪਾਂ ਨੂੰ ਆਰਡਰ ਕਰ ਸਕਦਾ। ਇਹ ਆਪਾਂ ਹੁਣ ਰੈਡੀ ਕੀਤੇ ਆ ਸੂਟ, ਠੀਕ ਹੈ। ਸੋ ਜਿਨ੍ਹਾਂ ਨੇ ਵੀ ਆਰਡਰ ਕਰਵਾਉਣਾ, ਕਿਸੇ ਹੋਰ ਕਲਰ ਦੇ ਵਿੱਚ ਵੀ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ ਇਸ ਨੂੰ। ਨੈਕਸਟ ਆਰਟੀਕਲ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਵੀ, ਵੀ ਨੈਕ ਦੇ ਨਾਲ ਰੈਡੀ ਹੋਇਆ। ਬਾਟਮ ਤੇ ਵਰਕ ਹੈ, ਤੁਹਾਨੂੰ ਬਾਜੂ ਤੇ ਵਰਕ ਮਿਲੂਗੀ ਤੇ ਦੁਪੱਟਾ ਆਲਰੇਡੀ ਤੁਹਾਨੂੰ ਫੋਰ ਸਾਈਡ ਲੇਸ ਤੇ ਵਰਕ ਵਾਲਾ ਮਿਲੂਗਾ। ਤੁਸੀਂ ਵਰਕ ਦੀ ਸਫਾਈ ਚੈੱਕ ਕਰ ਸਕਦੇ ਹੋ। ਵਰਕ ਤੁਹਾਨੂੰ ਬਹੁਤ ਹੀ ਸਫਾਈ ਦੇ ਨਾਲ ਨੀਟ ਐਂਡ ਕਲੀਨ ਮਿਲੂਗਾ ਤੇ ਬਹੁਤ ਹੀ ਸੋਹਣਾ ਟੌਪ ਕੁਆਲਿਟੀ ਦਾ ਜਿਹੜਾ ਫੈਬਰਿਕ ਹੈ, ਉਹ ਪ੍ਰੋਵਾਈਡ ਕੀਤਾ ਜਾਂਦਾ ਆਪਣੇ ਕੋਲ, ਠੀਕ ਹੈ ਜੀ। ਉਹ ਸੀ ਜੀ ਆਪਣੇ ਹੈਂਡ ਵਰਕ ਦੇ ਸੂਟ। ਜਿਨ੍ਹਾਂ ਨੂੰ ਜਿਹੜਾ ਵੀ ਪਸੰਦ ਹੈ, ਸਕਰੀਨਸ਼ਾਟ ਲੈ ਕੇ ਡੀਐਮ ਕਰ ਸਕਦਾ। ਤੇ ਇਹ ਵਾਲੇ ਨੈਚੁਰਲ ਪਿਓਰ ਕਰੇਪ ਦੇ ਸੂਟ ਨੇ, ਪ੍ਰਿੰਟ ਡਿਜੀਟਲ ਪ੍ਰਿੰਟ ਦੇ ਨਾਲ ਤੇ ਹੈਂਡ ਵਰਕ ਦੇ ਨਾਲ ਹੋਏ ਹੋਏ ਨੇ, ਠੀਕ ਹੈ। ਇਹਨਾਂ ਦੇ ਉੱਪਰ ਪਰਲ ਦਾ, ਦਬਕੇ ਦਾ ਤੇ ਸੀਕੁਐਂਸ ਦਾ ਵਰਕ ਹੋਇਆ ਹੋਇਆ। ਬਾਟਮ ਇਹਨਾਂ ਦੀ ਬਿਲਕੁਲ ਪਲੇਨ ਰਹੂਗੀ, ਬਾਜੂ ਤੇ ਵਰਕ ਹੋਇਆ ਹੋਇਆ ਤੇ ਦੁਪੱਟਾ ਤੁਹਾਨੂੰ ਗੋਟਾ ਪੱਤੀ ਔਰ ਲੇਸ ਦੇ ਨਾਲ ਮਿਲੂਗਾ। ਇਹਦੇ ਵਿੱਚ ਵੀ ਜਿਹੜੇ ਕਲਰ ਤੁਹਾਨੂੰ ਪਸੰਦ ਨੇ, ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਬਹੁਤ ਸੋਹਣੇ ਸੋਹਣੇ ਕਲਰ ਆ, ਤੁਸੀਂ ਚੈੱਕ ਕਰ ਸਕਦੇ ਹੋ। ਫਰੰਟ ਆਪਾਂ ਤੁਹਾਨੂੰ ਸੂਟ ਦੀ ਇੱਕ ਪਿੱਕ ਜਿਹੜੀ ਖੋਲ੍ਹ ਕੇ ਦਿਖਾ ਰਹੇ ਹਾਂ। ਸੂਟ ਸੈਂਟਰ ਪੈਨਲ ਬਣੇ ਹੋਏ ਨੇ ਸਾਰੇ, ਕਮੀਜ਼ ਦੇ ਵਿੱਚ ਲੇਅਰਸ ਬਣੀਆਂ ਹੋਈਆਂ ਨੇ ਤੇ ਘੇਰਾ ਬਣਿਆ ਹੋਇਆ। ਉਸ ਤੋਂ ਬਾਅਦ ਤੁਹਾਡੀ ਬਾਟਮ ਹੈ ਜਿਹੜੀ, ਉਹ ਪਲੇਨ ਰਹੂਗੀ ਔਰ ਦੁਪੱਟੇ ਤੇ ਤੁਹਾਨੂੰ ਲੇਸ ਮਿਲੂਗੀ ਫੋਰ ਸਾਈਡ। ਇਹ ਵਾਲਾ ਰੈੱਡ ਕਲਰ ਹੈ ਜੀ। ਤੁਸੀਂ ਸੂਟਾਂ ਦੀ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਪ੍ਰਿੰਟ ਹੋਇਆ ਹੋਇਆ ਇਹਨਾਂ ਦੇ ਉੱਤੇ, ਡਿਜੀਟਲ ਪ੍ਰਿੰਟ ਹੈ ਤੇ ਉੱਪਰੋਂ ਹੈਂਡ ਵਰਕ ਹੋਇਆ ਹੋਇਆ। ਇਹ ਹੈਗਾ ਜੀ ਆਪਣਾ ਮਸਟਰਡ ਯੈਲੋ ਕਲਰ, ਤੁਸੀਂ ਚੈੱਕ ਕਰ ਸਕਦੇ ਹੋ।
ਸਾਰੇ ਜਣੇ ਪਲੀਜ਼ ਵੀਡੀਓ ਨੂੰ ਪੂਰਾ ਦੇਖਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਤਾਂ ਜੋ ਤੁਹਾਨੂੰ ਸੂਟ ਬਾਰੇ ਪੂਰੀ ਡਿਟੇਲ ਜਾਣਕਾਰੀ ਮਿਲ ਸਕੇ। ਔਰ ਜਿਨ੍ਹਾਂ ਨੇ ਵੀ ਕਿਸੇ ਵੀ ਫੈਬਰਿਕ ਦੇ ਵਿੱਚ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਵਰਕ ਕਰਵਾਉਣਾ, hand work, machine, ਆਰੀ ਪੇਂਟ, ਬਲੋਕ ਪੇਂਟ, ਨੀਡਲ ਥ੍ਰੈਡ, ਤੁਸੀਂ ਕੋਈ ਵੀ ਵਰਕ ਆਪਣੇ ਤੋਂ ਕਰਵਾ ਸਕਦੇ ਹੋ ਔਰ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਕਲਰ ਕੋਈ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਸੂਟ ਤੁਸੀਂ ਵਿਦ ਸਟਿਚਿੰਗ ਔਰ ਵਿਦਆਊਟ ਸਟਿਚਿੰਗ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਇੱਕ ਵਾਲਾ ਇਹ ਵਾਲਾ ਸੂਟ ਹੈ ਜੀ ਆਪਣਾ ਮਹਿੰਦੀ ਕਲਰ ਦੇ ਵਿੱਚ, ਇਹ ਵੀ ਸੋਲੋ ਔਰਗੈਂਜ਼ਾ ਫੈਬਰਿਕ ਦੇ ਉੱਪਰ ਰੈਡੀ ਹੋਇਆ ਹੋਇਆ। ਘੇਰਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਿਹਾ ਸੀ ਆਪਣਾ ਇਹ ਵਾਲਾ ਡਿਜ਼ਾਈਨ। ਦੁਪੱਟਾ, ਬਾਜ਼ੂ ਬਣੇ ਹੋਏ ਨੇ, ਠੀਕ ਹੈ, ਨੈਕ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਸ ਨੂੰ ਵੀ ਤੁਸੀਂ ਕਿਸੇ ਹੋਰ ਕਲਰ ਦੇ ਵਿੱਚ ਰੈਡੀ ਕਰਵਾਉਣਾ ਚਾਹੁੰਦੇ ਹੋ, ਜੇਕਰ ਮੈਂ ਜਿਹੜੇ ਤੁਹਾਨੂੰ ਸੋਲੋ ਸੂਟ ਦਿਖਾਏ ਨੇ, ਜੇਕਰ ਤੁਸੀਂ ਕਿਸੇ ਹੋਰ ਸੂਟ ਦੇ ਵਿੱਚ ਕਲਰ ਦੇ ਵਿੱਚ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਜਿਹੜਾ ਆਪਣਾ ਕਲਰ ਦੱਸਣਾ ਪੈਣਾ ਵੀ ਕਿਹੜੇ 'ਤੇ ਕਰਵਾਉਣਾ ਚਾਹੁੰਦੇ ਹੋ, ਤੇ ਤੁਸੀਂ ਫੈਬਰਿਕ ਵੀ ਚੇਂਜ ਕਰ ਸਕਦੇ ਹੋ। ਤੇ ਉਹ ਵਾਲੇ ਸੂਟ ਨੇ ਜਿਹੜੇ ਤੁਹਾਡੇ ਔਨ the order ਮਿਲਣਗੇ, ਬਣਨਗੇ, ਰੈਡੀ ਹੋਣਗੇ ਤੁਹਾਡੇ ਆਰਡਰ 'ਤੇ ਹੀ, ਠੀਕ ਹੈ। ਆਪਾਂ ਜਦੋਂ ਤੁਸੀਂ ਆਰਡਰ ਪਲੇਸ ਕਰੋਗੇ, ਉਸ ਤੋਂ ਬਾਅਦ ਹੀ ਆਪਾਂ ਤੁਹਾਡੇ ਸੂਟ ਜਿਹੜੇ ਹੋਰ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾਵਾਂਗੇ। ਜੇਕਰ ਤੁਸੀਂ ਸੇਮ ਦੇ ਵਿੱਚ ਲੈਣਾ ਚਾਹੁੰਦੇ ਹੋ, ਤੁਸੀਂ ਸੇਮ ਕਲਰ ਬਾਈ ਕਰ ਸਕਦੇ ਹੋ, ਬਟ ਆਪਣੇ ਕੋਲ ਸਿੰਗਲ ਸਿੰਗਲ ਸੂਟ ਹੀ ਨੇ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ, ਜਲਦੀ ਜਾ ਕੇ DM ਕਰੋ ਆਪਾਂ ਨੂੰ। ਇੱਕ ਆਪਣੇ ਕੋਲ ਮਸ਼ੀਨ ਵਰਕ ਦੇ ਵਿੱਚ ਨਾ ਇਹ ਵਾਲਾ ਨਵਾਂ ਡਿਜ਼ਾਈਨ ਰੈਡੀ ਹੋਇਆ। ਸੋ ਜਿਨ੍ਹਾਂ ਨੇ ਵੀ ਇਹ ਵਾਲਾ ਸੂਟ, ਇਹ ਡਿਜ਼ਾਈਨ ਰੈਡੀ ਕਰਵਾਉਣਾ, ਆਪਾਂ ਨੂੰ WhatsApp 'ਤੇ ਜਾ ਕੇ DM ਕਰ ਸਕਦਾ। ਨੈਕ 'ਤੇ ਆਪ ਜਿਹੜਾ ਵਰਕ ਹੋਇਆ ਹੋਇਆ ਡਿਜ਼ਾਈਨ ਬਲਾਊਜ਼ 'ਤੇ ਬਣਿਆ ਹੋਇਆ, ਮਤਲਬ ਕਿ ਬਹੁਤ ਸੋਹਣਾ ਡਿਜ਼ਾਈਨ ਹੈ। ਵੀ ਨੈਕ ਦੇ ਨਾਲ ਤੁਸੀਂ ਇਸ ਨੂੰ ਕ੍ਰੀਏਟ ਕਰ ਸਕਦੇ ਹੋ। ਬਾਜੂ 'ਤੇ ਵਰਕ ਮਿਲੂਗਾ ਤੁਹਾਨੂੰ। ਬਾਟਮ ਇਸ ਦੀ ਬਿਲਕੁਲ ਸਟ੍ਰੇਟ ਔਰ ਪਲੇਨ ਰੱਖੀ ਆਪਾਂ। ਸੋ ਤੁਸੀਂ ਇਹ ਵਾਲਾ ਸੂਟ ਆਪਣੇ ਤੋਂ ਕਿਸੇ ਵੀ ਜਾਰਜਟ ਦੇ ਉੱਪਰ, ਸ਼ਿਮਰ ਦੇ ਉੱਪਰ, ਨੈਚੁਰਲ ਪਿਓਰ ਕਰੇਪ ਦੇ ਉੱਪਰ, ਔਰਗੈਂਜ਼ਾ, ਕਿਸੇ ਵੀ ਫੈਬਰਿਕ ਦੇ ਉੱਪਰ ਮਸ਼ੀਨੀ ਵਰਕ ਆ ਜਿਹੜਾ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੁੰਦਾ ਤੇ ਤੁਸੀਂ ਸੂਟ ਆਪਣੇ ਤੋਂ ਕੋਈ ਵੀ ਹੈ ਵਿਦ ਸਟਿਚਿੰਗ ਔਰ ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਹੋ। ਈਵਨ ਕਿ ਤੁਸੀਂ ਕੋਈ ਕਾਟਨ ਦਾ ਸੂਟ ਬਾਈ ਕਰਦੇ ਹੋ, ਤੁਸੀਂ ਉਹ ਵੀ ਸਟਿਚਿੰਗ, ਵਿਦਆਊਟ ਸਟਿਚਿੰਗ ਮੰਗਵਾ ਸਕਦੇ ਹੋ। ਜਿਹੜਾ ਤੁਸੀਂ ਸੂਟ ਦੇਖ ਚੁੱਕੇ ਹੋ, ਉਹ ਪੈਚ ਵਰਕ ਦੇ ਨਾਲ ਸੀਗਾ, ਠੀਕ ਹੈ, ਔਰਗੈਂਜ਼ਾ ਫੈਬਰਿਕ ਦੇ ਉੱਪਰ ਸੀਗਾ, ਬਹੁਤ ਸੋਹਣਾ ਸੂਟ ਸੀ। ਤੇ ਇਹ ਵਾਲਾ ਸੂਟ ਆ ਜਿਹੜਾ ਆਪਾਂ ਜੋਰਜੱਟ ਦੇ ਉੱਪਰ ਇੱਕ ਕਲਾਇੰਟ ਨੂੰ ਰੈਡੀ ਕਰਕੇ ਦਿੱਤਾ ਸੀ। ਤੁਸੀਂ ਸੂਟ ਦੀ ਸਫਾਈ ਚੈੱਕ ਕਰ ਸਕਦੇ ਹੋ। ਸੂਟ ਖੁਦ ਉਹਨਾਂ ਨੇ ਕਸਟਮਾਈਜ਼ ਕਰਵਾਇਆ ਸੀ, ਡਿਜ਼ਾਈਨ ਦੱਸ ਕੇ ਕਿ ਉਹਨਾਂ ਨੂੰ ਇਹ ਵਾਲਾ ਡਿਜ਼ਾਈਨ ਚਾਹੀਦਾ। ਔਰ ਇਹ ਵਾਲਾ ਸੂਟ ਜੋ ਤੁਸੀਂ ਦੇਖ ਰਹੇ ਹੋ, ਆਪਾਂ ਪਿਓਰ ਨੈਚੁਰਲ ਕਰੇਪ ਦੇ ਉੱਪਰ ਕੰਟਰਾਸਟ ਵਾਈਜ਼ ਕੰਟਰਾਸਟ ਕਰਕੇ ਫਰਸੀ ਸਲਵਾਰ ਦੇ ਨਾਲ ਇਹ ਵਾਲਾ ਜਿਹੜਾ ਸੂਟ ਰੈਡੀ ਕੀਤਾ। ਔਰਗੈਂਜ਼ਾ ਦੀ ਆਪਾਂ ਨੈਕ 'ਤੇ ਲੇਸ ਲਗਾਈ ਹੈ ਤੇ ਉਸ ਤੋਂ ਬਾਅਦ ਕੰਟਰਾਸਟ ਆਪਾਂ ਦਿੱਤਾ ਇਹਨੂੰ ਬਲੈਕ ਸ਼ੇਡ ਦੇ ਨਾਲ। ਸੋ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਸੋ ਜਿਨ੍ਹਾਂ ਨੇ ਵੀ ਇਹ ਵਾਲਾ ਸੂਟ ਇੱਦਾਂ ਰੈਡੀ ਕਰਵਾਉਣਾ, ਕੰਟਰਾਸਟ ਵਾਈਜ਼ ਤੁਸੀਂ ਕੋਈ ਵੀ ਕਰਵਾ ਸਕਦੇ ਹੋ ਡਿਜ਼ਾਈਨ, ਠੀਕ ਹੈ, ਤੇ ਆਪਣਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ ਫਰਸੀ ਸਲਵਾਰ ਵਾਲਾ, ਠੀਕ ਹੈ। ਇਹ ਵਾਲੇ ਨੇ ਜੀ ਕਾਟਨ ਦੇ ਸੂਟ, ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੇ ਆਪਾਂ ਪਹਿਲਾਂ ਤੁਹਾਨੂੰ ਦਿਖਾਏ ਸੀਗੇ, ਉਹਦੇ ਵਿੱਚ ਇਹ ਨਵੇਂ ਪ੍ਰਿੰਟ ਆਏ ਨੇ ਆਪਣੇ ਕੋਲ, ਤੁਸੀਂ ਪਹਿਲਾਂ ਚੈੱਕ ਕਰ ਸਕਦੇ ਹੋ। ਬਰਾਊਨ ਸ਼ੇਡ ਹੈ, ਉਸ ਤੋਂ ਬਾਅਦ ਮਹਿੰਦੀ ਸ਼ੇਡ ਆ।
ਠੀਕ ਹੈ ਜੀ। ਸੋ ਜਿਨ੍ਹਾਂ ਨੇ ਵੀ ਜਿਹੜਾ ਵੀ ਸੂਟ ਬਾਏ ਕਰਨਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp 'ਤੇ DM ਕਰ ਸਕਦੇ ਹੋ ਤੇ ਦੱਸ ਸਕਦੇ ਹੋ ਕਿ ਤੁਸੀਂ ਕਿਹੜਾ ਵਾਲਾ ਸੂਟ ਮੰਗਵਾਉਣਾ ਚਾਹੁੰਦੇ ਹੋ ਤੇ ਕਿਹੜਾ ਸੂਟ ਕਿਸੇ ਵੀ ਡਿਜ਼ਾਈਨ ਦੇ ਵਿੱਚ ਰੈਡੀ ਕਰਵਾਉਣਾ ਚਾਹੁੰਦੇ ਹੋ, ਕਿੰਨਾ ਤੁਹਾਨੂੰ ਵਰਕ ਚਾਹੀਦਾ ਤੇ ਕਿਹੜੇ ਫੈਬਰਿਕ ਦੇ ਉੱਪਰ ਚਾਹੀਦਾ, ਕਿਹੜਾ ਤੁਹਾਨੂੰ ਦੁਪੱਟਾ ਚਾਹੀਦਾ। ਜੇਕਰ ਤੁਸੀਂ ਆਪਣਾ ਦੱਸਣਾ ਤਾਂ ਤੁਸੀਂ ਆਪਣਾ ਵੀ ਦੱਸ ਸਕਦੇ ਹੋ, ਅਦਰਵਾਈਜ਼ ਤੁਸੀਂ ਆਪਣੇ ਨਾਲ ਵੀ WhatsApp 'ਤੇ ਗੱਲਬਾਤ ਕਰਕੇ ਆਪਣੀ ਸਲਾਹ ਦੇ ਕੇ ਤੁਸੀਂ ਕੀ ਹੈ ਰੈਡੀ ਕਰਵਾ ਸਕਦੇ ਹੋ ਸੂਟ, ਠੀਕ ਹੈ। ਸੋ ਸਾਰੇ ਜਣਿਆਂ ਨੇ ਵੀਡੀਓ ਨੂੰ ਪੂਰਾ ਦੇਖਣਾ, ਐਂਡ ਤੱਕ ਜ਼ਰੂਰ ਦੇਖਣਾ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਲਾਈਕ ਕਮੈਂਟ ਕਰਕੇ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ ਔਰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਹੈ। ਔਰ ਕਿਤੇ ਵੀ ਬੈਠੇ ਤੁਸੀਂ ਕਿਸੇ ਵੀ ਪ੍ਰਕਾਰ ਦਾ ਆਪਣੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ, ਕਿਉਂਕਿ ਵਰਲਡ ਵਾਈਡ ਸ਼ਿਪਿੰਗ ਆਪਣੇ ਕੋਲ ਅਵੇਲੇਬਲ ਹੈਗੀ ਆ ਔਰ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਆ। ਤੁਸੀਂ ਸੂਟ ਆਪਣੇ ਕੋਲੋਂ ਕਿੱਦਾਂ ਵੀ ਬਾਈ ਕਰ ਸਕਦੇ ਹੋ, ਸੂਟ ਸਟਿਚ ਵੀ ਕਰਵਾ ਸਕਦੇ ਹੋ ਔਰ ਵਿਦਆਊਟ ਸਟਿਚਿੰਗ ਵੀ ਬਾਈ ਕਰ ਸਕਦੇ ਹੋ। ਚਲੋ ਜੀ, ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ। I hope ਤੁਹਾਨੂੰ ਅੱਜ ਵਾਲਾ ਬਲੌਗ ਵਧੀਆ ਲੱਗੂਗਾ। ਧੰਨਵਾਦ ਜੀ ਸਾਰਿਆਂ ਦਾ।